ਖਨਾਪੁਲਿਸ ਨੇ ਨਸ਼ਾ ਨਸ਼ੇ ਵਿਰੁੱਧ ਮੁਹਿੰਮ ਤੇਜ਼ ਕਰਦੇ ਹੋਏ ਨਸ਼ਾ ਤਸਕਰੀਆਂ ਖਿਲਾਫ ਇੱਕ ਵਾਰ ਫਿਰ ਸਖਤ ਕਾਰਵਾਈ ਕੀਤੀ ਹੈ ਇਸ ਕੜੀ ਦੇ ਤਹਿਤ ਪੁਲਿਸ ਨੇ ਨਸ਼ਾ ਤਸਕਰੀ ਦਾ ਹੌਟਸਪੌਟ ਮੰਨੇ ਜਾਂਦੇ ਕਰਤਾਰਨਗਰ ਇਲਾਕੇ ਵਿੱਚ ਵੱਡੇ ਪੱਧਰ ਤੇ ਆਪਰੇਸ਼ਨ ਕਾਸੂ ਚਲਾਇਆ ਇਸ ਆਪਰੇਸ਼ਨ ਵਿੱਚ 100 ਤੋਂ ਵੱਧ ਪੁਲਿਸ ਮੁਲਾਜ਼ਮਾ ਨੇ ਇੱਕਠੇ ਇਲਾਕੇ ਨੂੰ ਘੇਰ ਕੇ ਸਖਤ ਤਲਾਸ਼ੀ ਅਭਿਆਨ ਚਲਾਇਆ ਇਸ ਅਭਿਆਨ ਦੀ ਅਗਵਾਈ ਐਸਪੀਡੀ ਪਵਨਜੀਤ ਚੌਧਰੀ ਨੇ ਕੀਤੀ ਪੁਲਿਸ ਨੇ ਕਾਰਵਾਈ ਦੌਰਾਨ 7 ਸ਼ੱਕੀ ਵਿਅਕਤੀਆਂ ਨੂੰ ਹਿਰਾਸਤ ਵਿੱਚ ਲਿਆ ਇਸ ਸਬੰਧੀ ਐਸਪੀਡੀ ਪਵਨਜੀਤ ਚੌਧਰੀ ਨੇ ਕਿਹਾ ਕਿ ਪੁਲਿਸ ਵੱਲੋਂ ਹਿਰਾਸਤ ਵਿੱਚ ਲਿਆਏ ਗਏ ਵਿਅਕਤੀਆਂ ਤੋਂ ਨਸ਼ੇ ਦੀ ਸਪਲਾਈ ਚੇਨ ਅਤੇ ਹੋਰ ਤਸਕਰਾਂ ਨਾਲ ਉਨ੍ਹਾਂ ਦੇ ਸਬੰਧਾਂ ਬਾਰੇ ਪੁੱਛਗਿੱਛ ਕੀਤੀ ਜਾ ਰਹੀ ਹੈ ਗੋਮੇ ਜਿਹੜਾ ਤੜਕਸਾਬ ਤੋਂ ਜਿਹੜਾ ਕਸੋ ਚਲਾਇਆ ਜਾ ਰਿਹਾ ਇਹ ਜਿਹੜੀ ਸਾਡੀ ਇੱਕ ਮੋਹਮ ਹੈ ਕਿ ਜੋ ਨਸ਼ਾ ਬਰੋਧ ਇਹ ਉਹਦਾ ਹੀ ਪਾਰਟ ਹੈ ਜਿਹਦੇ ਚ ਸਾਡੇ ਮਾਨਯੋਗ ਐਸਐਸਪੀ ਡਾਕਟਰ ਦਰਪਨ ALUWALIA ਮੈਮ ਉਹਨਾਂ ਨੇ ਇੱਕ ਸਪੈਸ਼ਲ ਪਲਾਨ ਕੀਤਾ ਸੀ ਰਾਤ ਜਿਹਦੇ ਤਹਿਤ ਅਸੀਂ ਆਪਣੀ ਫੋਰਸ ਇਕੱਠੀ ਕਰਕੇ ਕਰੀਬ 100 ਬੰਦਾ ਅਸੀਂ ਫੋਰਸ ਦਾ ਇਕੱਠਾ ਕਰਕੇ ਅੱਜ ਉਸਵੀਰ ਦੇ ਇਸ ਕਰਤਾਰਨਗਰ ਏਰੀਏ ਦੇ ਵਿੱਚ ਸਾਡਾ ਕਾਟਰੈਂਡ ਸਰਚ ਆਪਰੇਸ਼ਨ ਚੱਲ ਰਿਹਾ ਹੈ ਉਹਦੇ ਦੌਰਾਨ ਅਸੀਂ ਜਿਹੜੇ ਇਸ ਏਰੀਏ ਦੇ ਕਾਉਂਸਲਰ ਨੇ ਮਤਲਬ ਹੋਰ ਵੀ ਬਹੁਤ ਬੰਦੇ ਨੇ ਸਾਰੇ ਇਹਨਾਂ ਦਾ ਸਾਨੂੰ ਬੜਾ ਸਹਿਯੋਗ ਦਿੱਤਾ ਹੈ ਕਿਉਂਕਿ ਚੰਗੇ ਮਾੜੇ ਬੰਦਿਆਂ ਦਾ ਜਿਹੜਾ ਹੈਗਾ ਜਦੋਂ ਪਬਲਿਕ ਦਾ ਇਸ ਤਰੀਕੇ ਨਾਲ ਸਹਿਯੋਗ ਮਿਲਦਾ ਹੈ ਤਾਂ ਉਹਦੇ ਹੋਰ ਬਹੁਤ ਵਧੀਆ ਫਰੂਟਫੁਲ ਰਿਜ਼ਲਟ ਮਿਲਦੇ ਨੇ ਅੱਜ ਵੀ ਇਸ ਕਸੋ ਦੇ ਦੌਰਾਨ ਅ ਅਸੀਂ ਕਰੀਬ 7 ਬੰਦੇ ਜਿਹੜੇ ਐ ਸਸਪੈਕਟਡ ਐ ਉਹ ਰਾਉਂਡ ਅਪ ਕੀਤੇ ਨੇ ਤੇ ਕੁਝ ਸਾਡੇ ਕੋਲ ਰਿਕਵਰੀ ਵੀ ਹੋਈ ਹੈ ਜਿਹਨੇ ਅਸੀਂ ਡਿਟੇਲ ਚ ਡੁੰਗਾਈ ਦੇ ਵਿੱਚ ਡੈਪਥ ਜਾ ਕੇ ਵੈਰੀਫਾਈ ਕਰ ਰਹੇ ਹਾਂ ਉਹਨਾਂ ਦੇ ਫਾਰਵਰਡ ਐਂਡ ਬੈਕਵਰਡ ਲਿੰਕੇਜ ਜਿਹੜੇ ਅਸੀਂ ਸ਼ਾਨਵੀਨ ਕਰ ਰਹੇ ਹਾਂ ਸੋ ਇਹ ਉਹਦਾ ਹੀ ਹਿੱਸਾ ਹੈ ਜੋ ਨਸ਼ਾ ਅਬਰੋਧ ਜੋ ਅੱਜ ਸਾਡਾ ਬੜਾ ਵਧੀਆ ਚੱਲ ਰਿਹਾ ਹੈਗਾ ਤੇ ਸਵੇਰ ਦਾ ਤੇ ਅੱਗੇ ਵੀ ਚੱਲ ਰਿਹਾ ਹੈਗਾ ਇਹ ਏਰੀਆ ਅਸੀਂ ਇਸ ਲਈ ਸਿਲੈਕਟ ਕੀਤਾ ਸੀਗਾ ਕਰਤਾਰਨਗਰ ਦਾ ਕਿਉਂਕਿ ਇਹ ਸਾਡੀ ਲਿਸਟ ਦੇ ਵਿੱਚ ਹੌਟਸਪੌਟ ਹੈ ਇਥੇ ਬੜੇ ਛੋਟੇ ਪਦਰਤੇ ਜਿਹੜੀ ਹੈਗੇ ਅ ਚੇਤੇ ਦੀ ਸਪਲਾਈ ਹੁੰਦੀ ਹੈ ਉਹਦੇ ਦੌਰਾਨ ਅਸੀਂ ਪਹਿਲਾਂ ਜਿਹੜੇ ਮੇਨ ਬੰਦੇ ਆ ਉਹਨਾਂ ਨੂੰ ਅਸੀਂ ਪਕੜ ਚੁੱਕੇ ਆ ਜਿਹਦੇ ਵਿੱਚ ਪਿੱਛੇ ਜੇ ਸਾਡੇ ਇੱਕ ਅਤੇ ਇੱਕ ਸਮਗਲਰ ਜੀ ਦਾ ਵਿੱਕੀ ਉਹਦਾ ਅਸੀਂ ਘਰ ਵੀ ਜਿਹੜਾ ਡੈਮੋਲਿਸ਼ ਹੋਇਆ ਹੈਗਾ ਕਿਉਂਕਿ ਉਹਨੇ ਉਹ ਨਸ਼ੇ ਦੇ ਘਰਵਰਨ ਤਿਆਰ ਕੀਤਾ ਹੋਇਆ ਸੀ ਘਰ ਬਣਾਇਆ ਹੋਇਆ ਸੀ ਇਸੇ ਤਰੀਕੇ ਨਾਲ ਇੱਕ ਹੋਰ ਸੀ ਅਟੀ ਅਟੀ ਉਹ ਬੜਾ ਮਾੜਾ ਬੰਦਾ ਉਹ ਵੀ ਅੰਦਰ ਦਿੱਤਾ ਹੋਇਆ ਹੈ ਕਹਿਣ ਦਾ ਮਤਲਬ ਇਹ ਹੈ ਕਿ ਜਿਹੜੇ ਇਹ ਜੇ ਮੇਨ ਬੰਦੇ ਆ ਉਹ ਅੰਦਰ ਦਿੱਤੇ ਹੋਏ ਨੇ ਲੇਕਿਨ ਛੋਟੇ ਪੱਧਰ ਤੇ ਉਸ ਚੀਜ਼ ਨੂੰ ਅ ਪ੍ਰੈਸ਼ਰ ਰੱਖਣ ਵਾਸਤੇ ਪੁਲਿਸ ਕੋਈ ਟਿਲ ਮੱਠਣੀ ਕਰ ਰਹੀ ਇਹ ਉਹਦਾ ਹੀ ਹਿੱਸਾ ਹੈ ਜੋ ਅੱਜ ਸਾਡੀ ਇਹ ਕੋਆਰਡੀਨੇਟਡ ਸਾਕ ਆਪਰੇਸ਼ਨ ਅਸੀਂ ਕੀਤਾ ਹੈ ਸਰ ਜਿੱਦਾਂ ਸਰਕਾਰ ਦਾ ਸੈਕੰਡ ਫੇਜ਼ ਚੱਲਦਾ ਪਬਲਿਕ ਨੂੰ ਕੀ ਫੀਲ ਕਰਦੇ ਹੋ ਤੁਸੀਂ ਸਰਕਾਰ ਤੇ ਵੀ ਪਬਲਿਕ ਜੋ ਦਿੱਤਾ ਕਿ ਪਬਲਿਕ ਸਹਿਯੋਗ ਦੇਵੇ ਆ ਪਬਲਿਕ ਦਾ ਤਾਂ ਤੁਸੀਂ ਦੇਖੋ ਕਿ ਆ ਹੁਣੀ ਮੈਂ ਦੇਖ ਰਿਹਾ ਸੀਗਾ ਤੁਹਾਡੇ ਵੀਰੀ ਕਾਉਂਸਲਰ ਸਾਹਿਬ ਦੀ ਅਲੱਤ ਇਸ ਹੀ ਬਾਈਟਰ ਤੇ ਤੁਸੀਂ ਉਹਨਾਂ ਨੂੰ ਹੀ ਪੁੱਛ ਸਕਦੇ ਆ ਬੜਾ ਅੱਛਾ ਸਹਿਯੋਗ ਹੈ ਮਤਲਬ ਅਸੀਂ ਤਾਂ ਖੁਸ਼ ਆ ਪਬਲਿਕ ਦਾ ਪੂਰਾ ਸਹਿਯੋਗ ਹੈ ਇਸ 14 ਨਸ਼ਾ ਵਿਰੋਧ ਔਰ ਇਹ ਸ਼ਲਾੰਘਾ ਕਰ ਰਹੇ ਨੇ ਲੋਕ ਤੇ ਸਾਡਾ ਵੀ ਮੋराल ਆਪ ਹੋ ਰਿਹਾ ਹੈਗਾ ਪੁਲਿਸ ਦਾ ਕਿਉਂਕਿ ਪੁਲਿਸ ਨੂੰ ਅਗਰ ਜਦੋਂ ਇਸ ਤਰ੍ਹਾਂ ਦੀ ਸ਼ਾਬਸ਼ ਮਿਲਦੀ ਹੈ ਤੇ ਉਹਦੇ ਚ ਹੋਰ એનਰਜੀ ਬੂਸਟ ਹੁੰਦੀ ਹੈ ਸਾਡੀ ਸੋ ਅਸੀਂ ਵਧੀਆ ਹੀ ਕਰਾਂਗੇ ਅਸੀਂ ਕਾਮਯਾਬ ਹੋ ਕੇ ਹੀ ਬੈਠਾਂਗੇ ਇਹ ਨਹੀਂ ਮਤਲਬ ਜਦੋਂ ਤੱਕ ਇਹ ਜਿਹੜਾ ਨਸ਼ਾ ਹੈ ਪੰਜਾਬ ਚੋਂ ਖਤਮ ਨਹੀਂ ਹੁੰਦਾ ਖਾਸ ਤੌਰ ਤੇ ਅਸੀਂ ਖੰਨੇ ਦੀ ਜਿਹੜੀ ਜਿਹੜੀ ਸਾਡੀ ਰਿਸਪੌਂਸਿਬਿਲਟੀ ਹੈ ਜਿਸਟਿਸ ਪੁਲਿਸ ਕੰਡਾ ਦੀ ਉਹਦੇ ਸਾਡੀਆਂ ਬਹੁਤ ਵਧੀਆ ਰਿਕਵਰੀਆਂ ਪਹਿਲਾਂ ਹੋਈਆਂ ਤੇ ਹੁਣ ਵੀ ਇਹ ਨਹੀਂ ਹੈ ਕਿ ਅਸੀਂ ਕਿਸੇ ਨੂੰ ਵੀ ਕਿਸੇ ਵੀ ਪੱਧਰ ਤੇ ਨਸ਼ੇ ਦੇ ਵਿੱਚ ਕਿਸੇ ਨੂੰ ਸਪਲਾਈ ਕਰਨ ਦੇਵਾਂਗੇ ਜਾਂ ਵਰਤੋਂ ਕਰਨ ਦੇਵਾਂਗੇ ਦੇਖੋ ਪੁਲਿਸ ਦਾ ਉਪਰਾਲਾ ਬਹੁਤ ਵਧੀਆ ਪੰਜਾਬ ਸਰਕਾਰ ਜਿਹੜਾ ਮਿਸ਼ਨ ਵਧਿਆ ਜੁੱਧ ਨਸ਼ਿਆਂ ਵਿਰੁੱਧ ਬਹੁਤ ਵਧੀਆ ਦੇਖੋ ਸਾਡੇ ਇਲਾਕੇ ਦੇ ਵਿੱਚ ਪਹਿਲਾਂ ਇੱਕ ਜਿੱਦਾਂ ਮਕਾਨ ਜਿਹੜਾ ਟਾਇਆ ਗਿਆ ਸੀ ਰਿੱਕੀ ਸੀ ਵਿਕੀ ਮੇ ਵੀ ਉਹ ਇੱਕ ਨਸ਼ੇ ਦਾ ਸਮਗਲਰ ਸੀ ਜਿਹਦੇ ਕਾਫੀ ਪਰਚੇ ਚੱਲਦੇ ਸੀ ਉਸ ਤੋਂ ਬਾਅਦ ਕਾਫੀ ਲੱਤਾਂ ਲੋਕਾਂ ਦੀਆਂ ਗੰਬੀਆਂ ਔਰ ਜਿਹੜੇ ਮੜਾ ਮੋਟਾ ਕੰਮ ਕਰਦੇ ਉਹ ਵੀ ਇੱਥੋਂ ਇਲਾਕਾ ਛੱਡ ਕੇ ਭੱਜ ਗਏ ਅੱਜ ਬੜੀ ਸ਼ਾਂਤੀ ਹੈ ਬੜੀ ਸ਼ਾਂਤੀ ਪੁਰੂਗਾ ਹਾਂ ਇੱਕ ਉਹ ਜਿਹੜੇ ਬੰਦੇ ਫੜੇ ਗਏ ਨੇ ਉਹ ਮੜਾ ਮੋਟਾ ਸਮਾਨ ਖਾਂਦੇ ਜ਼ਰੂਰ ਸੀ ਲੇਕਿਨ ਚਿੱਟੇ ਵਾਲਾ ਕੋਈ ਨਹੀਂ ਹਾਂ ਉਹ ਜਿਵੇਂ ਆਦੀ ਹੁੰਦੇ ਨੇ ਕੋਈ ਮੜਾ ਮੋਟਾ ਲੈਂਦੇ ਖਾਂਦੇ ਨੇ ਸਿਰਫ ਉਹੀ ਨਾਰਮਲ ਨੇ ਲੇਕਿਨ ਮੇਜਰ ਕੋਈ ਉਹ ਨਹੀਂ ਪੜਿਆ ਗਿਆ